ਕੋਈ ਆ ਜਾਂਦਾ ਡੀਸੀ ਸਾਹਿਬ ਉਹਨਾਂ ਨਾਲ ਚਾਹ ਪੀ ਵੀ ਜਾਂਦੇ ਨੇ ਕਦੇ ਕਿਸੇ ਨਾਲ ਪੀ ਵੀ ਜਾਂਦੇ ਨੇ ਪਬਲਿਕ ਨੂੰ 11 ਵਜੇ ਦਾ ਟਾਈਮ ਦਿੱਤਾ ਮਿਲਦਾ ਪਰ ਕੱਲ ਵੀ ਸਾਰਾ ਦਿਨ ਪਬਲਿਕ ਨੂੰ ਮਿਲਿਆ ਗਿਆ ਨਹੀਂ ਅੱਜ ਵੀ ਨਹੀਂ ਮਿਲਿਆ ਗਿਆ ਇੱਕ ਫ੍ਰੀडम ਫਿਲਟਰ ਪਰਵਾਰ ਬਜ਼ੁਰਗ ਮਾਈ 70 80 ਸਾਲ ਦੀ ਕੱਲ ਵੀ ਸਾਰਾ ਦਿਨ ਬੂਹੇ ਤੇ ਬੈਠੀ ਰਹੀ ਡੀਸੀ ਸਾਹਿਬ ਤੇ ਇੱਕ ਸائن ਕਰਾਣੇ ਨੇ ਹੁਣ ਕਾਲੀਦਲ ਦਾ ਵਫਦਾ ਕਿਉਂ ਉਹਨਾਂ ਨੂੰ ਅੰਦਰ ਵੜ ਲਿਆ ਕਦੀ ਕਿਸੇ ਨੂੰ ਵੜ ਲਿਆ ਅਸੀਂ ਆ ਸਰਕਾਰ ਦੇ ਮਾਲਕ ਆ ਪੰਜਾਬ ਦੇ ਅਸੀਂ ਲੀਡਰਾਂ ਅਸੀਂ ਬਾਹਰ ਖੜੇ ਆਂ ਕੱਲ ਵੀ ਇੰਤਜ਼ਾਰ ਕੀਤਾ ਅੱਜ ਵੀ ਕੀਤਾ ਮੇਰਾ ਕਰਕੇ ਸਪੱਸ਼ਟ ਜੀ ਗੱਲ ਹੈ ਪੰਜਾਬ ਦੇ ਵਿੱਚ ਤੁਹਾਡਾ ਭਗਵਾਨ ਸਮਾਨ ਜੀ ਕੋਈ ਅਫਸਰ ਹੁਕਮ ਨਹੀਂ ਮੰਨਦਾ ਕਿਸੇ ਪਬਲਿਕ ਦੀ ਤੋਂ ਗੱਲ ਨਹੀਂ ਜਉਣ ਦਾ ਜਿਨ੍ਹਾਂ ਨੇ ਦੇਸ਼ ਦੀ ਯਾਦ ਕਰਾਇਆ ਉਹ ਜਨਾਨੀ ਇੱਥੇ ਠੱਠੇ ਖਾ ਰਹੀ ਹੈ ਕੱਲ ਦੀ ਸੈਨ ਕਰਨਾ ਨਾ ਸਿਰਫ ਇੱਕ ਅੱਖਰ ਲਿਖਣਾ ਹੈ ਡੀਸੀ ਸਾਹਿਬ ਨੇ ਪਰ ਇੱਥੇ ਕੋਈ ਦਿਨ ਵਾਈ ਨਹੀਂ ਹੁੰਦੀ ਚਾਹ ਵਰਫੀਆਂ ਕਦੀ ਕੋਈ ਗੁਲਦਸਤਾ ਜਾਂ ਲੈ ਕੇ ਆਇੰਦਾ ਉਹਨਾਂ ਲੋਕਾਂ ਨਾਲ ਮੁਲਾਕਾਤ ਤਾਂ ਹੁੰਦੀ ਹੈ ਪਬਲਿਕ ਦੀ ਕੋਈ ਗੱਲ ਨਹੀਂ ਜੁੜਦੀ ਤੇ ਮੈਂ ਆਪਕੀ ਨੂੰ ਬੇਨਤੀ ਕਰਦਾ ਵੀ ਸਾਡੇ ਜ਼ਿਲ੍ਹੇ ਦਾ ਪਟਿਆਲਾ ਦਾ ਧਿਆਨ ਕਰੋ ਕੋਈ ਚੰਗਾ ਅਫਸਰ ਲਾਓ ਜਿਹੜਾ ਕਿਸੇ ਦੀ ਗੱਲ ਸੁਣਾਏ ਇਹਦੇ ਲੀਡਰਾਂ ਨੇ ਦਸਤੇ ਫੜਨ ਤੋਂ ਹੀ ਲਾਏ ਨੇ ਸਾਰੇ ਉੱਥੇ ਤੁਸੀਂ ਕੋਈ ਪਨੀਰ ਖਾ ਰਿਹਾ ਕਦੀ ਕੁਟਕੋੜੇ ਆ ਰਹੇ ਨੇ ਕਦੀ ਵਰਦੀ ਆ ਰਹੀ ਹੈ ਪਬਲਿਕ ਧੱਕੇ ਖਾ ਰਹੀ ਸਵੇਰ ਦਾ ਪਾਣੀ ਵੀ ਨਸੀਬ ਹੋਇਆ ਤੇ ਅੱਜ ਆ ਵੇਖੋ ਕੰਮ ਨਾ ਕਰ ਨਾਲ ਇਹਨਾਂ ਨੂੰ ਪਤਾ ਕਰ ਲੋ ਇਹ ਸਵੇਰ ਦੇ ਕਮੋਂਦੇ ਬੈਠੇ ਨੇ ਅੰਦਰੋਂ ਕਾਲੀ ਦਾ ਦੀਵਰੇ ਚੋਂ ਆ ਕੇ ਵੜ ਗਈ ਹੈ ਕਹੇ ਕੋਈ ਆ ਕੇ ਵੜ ਜਾਂਦਾ ਟੁਖੰਡ ਬਣਾਇਆ 11:00 ਦਾ ਪਹਲਗ ਦਾ ਟਾਈਮ ਹੈ ਇਹਨਾਂ ਨੂੰ ਬਦਲੋ ਜਿੱਥੇ ਤੋਂ ਜਿੱਥੇ ਕੋਈ ਇੱਥੇ ਦਾ ਲਾਇਕ ਹੈ ਗਾਮਸਰ